ਸਰ, ਜਿਹੜੇ ਗੂੰਗੇ ਵਿਅਕਤੀ ਕੋਲੋਂ ਜ਼ਮੀਨ ਖਰੀਦਣੀ ਹੋਵੇ ਉਹਦਾ ਕੀ ਪ੍ਰੋਸੈਸ ਆ?
ਗੁੰਗੇ ਵਿਅਕਤੀ ਵੱਲੋਂ ਜਿਹੜੀ ਜ਼ਮੀਨ ਹੈ ਨਾ ਜੀ, ਜਾਂ ਤਾਂ ਉਹ ਪੜ੍ਹਿਆ ਹੋਵੇ, ਲਿਖ ਕੇ ਵੀ ਕਰਾ ਸਕਦਾ, ਜੇ ਲਿਖ ਕੇ ਦੇ ਸਕਦਾ ਨਾ ਜੀ।
ਹਾਂਜੀ, ਠੀਕ ਆ, ਹੂੰ
ਕਈ ਵਾਰੀ ਗੁੰਗੇ ਬੱਚਿਆਂ ਦੇ ਸਕੂਲਾਂ 'ਚ ਬੱਚੇ ਪੜ੍ਹੇ ਹੁੰਦੇ ਨੇ, ਉਹ ਲਿਖ ਕੇ ਦੱਸਦੇ ਵੀ ਹਾਂ ਮੈਂ ਇਹ ਜ਼ਮੀਨ ਵੇਚ ਰਿਹਾ, ਤਾਂ ਵੀ ਹੋ ਸਕਦੀ ਹੈ।
ਹਾਂਜੀ ਹਾਂ, ਠੀਕ ਹੈ ਜੀ।
ਜੇ ਉਹ ਸੁਣਦਾ ਵੀ ਨਹੀਂ ਹੈ, ਗੁੰਗਾ ਵੀ ਹੈ, ਬੌਲਾ ਵੀ ਹੈ, ਤਾਂ ਉਹਦੇ ਜਿਹੜੇ ਗਾਰਡੀਅਨ ਨੇ ਅਦਾਲਤ ਚੋਂ ਪ੍ਰਵਾਨਗੀ ਲੈ ਕੇ, ਹਾਂ, ਇਹ ਜੇ ਉਹਦੀ ਮਦਰ, ਉਹਦਾ ਫਾਦਰ, ਇਹ ਜੇ ਗਾਰਡੀਅਨ ਪ੍ਰਵਾਨਗੀ ਲੈ ਕੇ ਅਦਾਲਤ ਚੋਂ ਫਿਰ ਵੇਚ ਸਕਦੇ ਨੇ, ਵੈਸੇ ਨਹੀਂ।
ਹਾਂਜੀ, ਗਾਰਡੀਅਨ ਦੀ ਪ੍ਰਵਾਨਗੀ ਜੀ, ਠੀਕ ਹੈ ਜੀ, ਠੀਕ ਹੈ ਜੀ। ਵੈਸੇ ਨਹੀਂ ਜੀ।
ਹਾਂ,
ਨਹੀਂ, ਜੇ ਨਿਸ਼ਾਨਦੇਹੀ ਵਿੱਚ ਇਤਰਾਜ਼ ਹੋਵੇ ਤਾਂ ਬੰਦਾ ਦੁਬਾਰਾ ਮਿਣਤੀ ਕਰਵਾ ਸਕਦਾ, ਤਾਂ ਉਹ ਕਿੰਨੇ ਦਿਨਾਂ ਦੇ ਅੰਦਰ ਅੰਦਰ ਕਰਵਾ ਸਕਦਾ ਜੀ?
ਜਿਹੜੇ ਬੰਦੇ ਨੂੰ ਇਤਰਾਜ਼ ਹੈ ਨਾ, ਉਹ ਆਪਦੀ ਜ਼ਮੀਨ ਦੀ ਮਿਣਤੀ ਕਰਾ ਸਕਦਾ ਜੀ।
ਠੀਕ,
ਸਪੋਜ਼ ਕਰੋ ਮੈਂ ਮਿਣਤੀ ਕਰਾ ਲਈ, ਤੁਹਾਡੀ ਜ਼ਮੀਨ 'ਚ ਮੇਰਾ ਨਿਸ਼ਾਨ ਲੱਗ ਗਿਆ, ਤੁਸੀਂ ਆਪਦੀ ਜ਼ਮੀਨ ਦੀ ਮਿਣਤੀ ਕਰਾ ਸਕਦੇ ਹੋ, ਮੇਰੀ ਮਿਣਤੀ ਦੁਬਾਰੇ ਨਹੀਂ ਤੁਸੀਂ ਕਰਾ ਸਕਦੇ।
ਹਾਂਜੀ, ਠੀਕ ਆ, ਅੱਛਾ ਜੀ, ਠੀਕ ਆ,
ਮੇਰੀ ਜ਼ਮੀਨ ਦੀ ਮਿਣਤੀ ਤੁਸੀਂ ਨਹੀਂ ਕਰਾ ਸਕਦੇ, ਤੁਸੀਂ ਆਪਦੀ ਜ਼ਮੀਨ ਦੀ ਕਰਾ ਸਕਦੇ ਹੋ।
ਠੀਕ ਆ,
ਜਦ ਤੁਹਾਡੀ ਜ਼ਮੀਨ ਦੀ ਮਿਣਤੀ ਉੱਥੋਂ ਮਿਣ ਕੇ ਪੂਰੀ ਹੋ ਗਈ, ਫਿਰ ਤਾਂ ਤੁਹਾਨੂੰ ਛੱਡਣੀ ਪੈਣੀ ਹੈ ਨਾ।
ਠੀਕ ਆ। ਮਤਲਬ ਮੈਂ ਤੁਹਾਨੂੰ ਚੈਲੰਜ ਨਹੀਂ ਕਰ ਸਕਦਾ, ਤੁਹਾਡੀ ਮਿਣਤੀ ਨੂੰ ਨਹੀਂ ਕਰ ਸਕਦਾ, ਮੈਂ ਆਪਦੀ ਕਰਵਾਉਣ ਲਈ ਆਪਦੀ ਕਰਵਾ ਸਕਦਾ ਮਿਣਤੀ।
ਉਹ ਮਿਣਤੀ ਨੂੰ ਚੈਲੰਜ ਕਰ ਚੈਲੰਜ ਕਰ ਸਕਦੇ, ਤੁਸੀਂ ਆਪਦੀ ਕਰਾ ਸਕਦੇ ਹੋ, ਆਪਦੀ ਕਰਵਾ, ਹਾਂ ਆਪਦੀ ਕਰਾ ਸਕਦੇ ਹੋ। ਤਨਾਜ਼ਾ ਜਿਹੜਾ ਸ਼ਬਦ ਹੈ ਜੀ, ਇਹ ਝਗੜਾ।
ਠੀਕ ਹੈ ਜੀ,
ਸਪੋਜ਼ ਕਰੋ ਮੈਂ ਰਜਿਸਟਰੀ ਕਰਾ ਲਈ, ਮੈਂ ਰਜਿਸਟਰੀ ਦਾ ਇੰਤਕਾਲ ਦਰਜ ਕਰਾ ਲਿਆ, ਉਹ 'ਤੇ ਜਾਣੀ ਕਿ ਕਿਸੇ ਖਰੀਦਦਾਰ ਨੂੰ ਇਤਰਾਜ਼ ਹੈ, ਉਹ ਬੰਦੇ ਨੇ ਤਹਿਸੀਲਦਾਰ ਲਵੇ ਇਤਰਾਜ਼ ਪੇਸ਼ ਕਰਤਾ ਵੀ ਇਹ ਜਿਹੜੀ ਜ਼ਮੀਨ ਵਿਕੀ ਗਲਤ ਵਿਕੀ ਹੈ, ਕਿਸੇ ਕਿਸਮ ਦਾ ਵੀ ਚਾਹੇ ਗਲਤ ਇਤਰਾਜ਼ ਲਾਤਾ ਚਾਹੇ ਸਹੀ ਲਾਤਾ, ਜਦੋਂ ਉਹ 'ਤੇ ਇਤਰਾਜ਼ ਲੱਗ ਗਿਆ ਕਿਰਾ, ਉਹ ਨਾਇਬ ਤਹਿਸੀਲਦਾਰ ਜਾਂ ਤਹਿਸੀਲਦਾਰ ਜਿਹੜਾ ਵੀ ਸਰਕਲ ਅਫਸਰ ਹੈਗੇ ਹੈ, ਉਹਦੀ ਪਾਵਰ ਤੋਂ ਇੰਤਕਾਲ ਬਾਹਰ ਹੋ ਜਾਂਦਾ ਉਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਕੁਛ ਵੀ ਲਾਤਾ ਜੀ। ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਸਰ,
ਜਦੋਂ ਇਤਰਾਜ਼ ਲੱਗ ਗਿਆ ਕੋਈ, ਤਾਂ ਉਹ ਇੰਤਕਾਲ ਨਹੀਂ ਹੁੰਦਾ ਹੈਗਾ, ਉਹ ਮਤਨਾਜ਼ਾ ਕਰਕੇ ਐਸਡੀਐਮ ਸਾਹਿਬ ਦੇ ਭੇਜਿਆ ਜਾਂਦਾ ਹੈ।
ਠੀਕ ਹੈ ਜੀ,
ਐਸਡੀਐਮ ਸਾਹਿਬ ਉਹਦਾ ਫਿਰ ਦੋ ਤਰ੍ਹਾਂ ਦਾ ਝਗੜਾ ਜਿਹੜਾ ਹੈਗਾ ਸੁਣ ਕੇ ਉਹਦਾ ਫੈਸਲਾ ਕਰਦੇ ਨੇ।
ਹਾਂਜੀ ਹਾਂ, ਠੀਕ
ਤਹਿਸੀਲਦਾਰ ਸਾਹਿਬ ਵੱਲੋਂ ਉਹ ਮਤਨਾਜ਼ਾ ਹੋ ਕੇ ਇੰਤਕਾਲ ਚਲਾ ਜਾਂਦਾ ਹੈ।
ਠੀਕ ਆ,
ਮਤਨਾਜ਼ਾ ਜਾਣੀ ਕਿ ਝਗੜਾ ਵੀ ਇਹਦਾ ਕੋਈ ਝਗੜਾ ਹੈ, ਝਗੜੇ ਵਾਲੀ ਚੀਜ਼ ਨੂੰ ਜਾਣੀ ਕਿ ਐਸਡੀਐਮ ਸਾਹਿਬ ਲਈ ਭੇਜਦੇ।
ਭੇਜ ਦਿੱਤਾ ਜੀ,
ਜਿੰਨਾ ਚਿਰ ਐਸਡੀਐਮ ਸਾਹਿਬ ਦਾ ਫੈਸਲਾ ਨਹੀਂ, ਓਨਾ ਚਿਰ ਉਹ 'ਚ ਇੰਤਕਾਲ 'ਚ ਮਤਨਾਜ਼ਾ ਸ਼ਬਦ ਆਊਗਾ ਵੀ ਇਹ ਇੰਤਕਾਲ ਮਤਨਾਜ਼ਾ ਹੈ, ਵੀ ਇਹ ਇੰਤਕਾਲ ਦਾ ਝਗੜਾ ਹੈ।
ਮਤਨਾ ਚਾਹੀਏ। ਠੀਕ ਠੀਕ ਹੈ ਜੀ, ਠੀਕ ਆ। ਹਾਂਜੀ ਦੋਸਤੋ, ਅੱਜ ਆਪਾਂ ਹੋਰ ਸਵਾਲਾਂ ਤੇ ਗੱਲਬਾਤ ਕਰਾਂਗੇ ਤੇ ਪਹਿਲਾਂ ਤੁਸੀਂ ਵੀਡੀਓ ਆਪਣੀਆਂ ਦੇਖ ਹੀ ਰਹੇ ਹੋ ਤਾਂ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਸਾਡਾ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ, ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਤੁਹਾਡੇ ਸਾਰੇ ਦੋਸਤਾਂ ਦਾ ਸਰ ਦਾ ਤੇ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਤੇ ਸਰ, ਆਪਣੇ ਸਵਾਲ ਦੀ ਗੱਲ ਹੋ ਰਹੀ ਸੀ ਤੇ ਉਹ ਬਾਈ ਕਹਿੰਦਾ ਵੀ ਜਿਹੜਾ ਜਿਹੜਾ ਨਕਸ਼ਾ ਆੜਾ ਬਣਿਆ ਉਹਦੇ ਵਿੱਚ ਖਾਲ ਕਾਟ ਮੌਕੇ ਮੁਤਾਬਕ ਨਹੀਂ ਲਈ, ਜਿਹੜਾ ਮੇਰਾ ਰਕਬਾ ਘਟ ਗਿਆ ਤਾਂ ਉਹਨੂੰ ਪੂਰਾ ਕਿਵੇਂ ਕਰਾਂਗੇ ਆਪਾਂ?
ਹਾਂ, ਇਹ 'ਚ ਇਹ ਹੈ, ਜੇ ਤਾਂ ਜਾਣੀ ਕਿ ਤਕਸੀਮ ਹੋ ਕੇ ਫਾਈਨਲ ਹੋ ਚੁੱਕੀ ਹੈ ਜੀ, ਫਾਈਨਲ ਹੋਣ ਤੋਂ ਬਾਅਦ ਉਹਦਾ ਇੰਤਕਾਲ ਵੀ ਹੋ ਗਿਆ ਜੀ, ਫਿਰ ਤਾਂ ਇਹਨੂੰ ਹੁਣ ਕਾਟ ਮਿਲਦੀ, ਫਿਰ ਤਾਂ ਇਹਦੀ ਜ਼ਮੀਨ ਦੀ ਮਾਲਕੀ ਇਸੇ ਦੀ ਹੈ।
ਠੀਕ ਹੈ ਜੀ,
ਜਦੋਂ ਜੇ ਉਹਦੇ ਵਿੱਚ ਖਾਲ ਸ਼ੋਅ ਕਰਨਗੇ ਦੋਵਾਂ ਦਾ ਹਿੱਸਾ ਰੱਖਣਗੇ ਤਾਂ ਦੂਆ ਹਿੱਸੇਦਾਰ ਹਿੱਸੇਦਾਰ ਹੈ ਉਸ 'ਚ, ਨਹੀਂ ਤਾਂ ਉਹ 'ਚ ਹਿੱਸੇਦਾਰ ਉਹ ਬਣੇ ਨਹੀਂ ਸਕਦਾ ਖਾਲ 'ਚ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹਦੀ ਇਕੱਲੇ ਦੀ ਮਾਲਕੀ ਬਣ ਗਈ, ਉਹ ਉੱਥੋਂ ਪਾਣੀ ਬੰਦ ਕਰ ਦੂਗਾ ਜਾਂ ਪਾਣੀ ਲੰਘਣ ਨਹੀਂ, ਉਹਨੂੰ ਕਹੂਗਾ ਵੀ ਜਾਂ ਮੈਨੂੰ ਉਹਦਾ ਰਕਬਾ ਦੇ, ਨਹੀਂ ਮੈਂ ਨਹੀਂ ਪਾਣੀ ਲੰਘਣ ਦਿੰਦਾ।
ਹਾਂਜੀ ਹਾਂ ਹਾਂ
ਜਦੋਂ ਮਾਲਕੀ ਇਹਦੀ ਇਕੱਲੇ ਦੀ ਬਣ ਗਈ ਉਹ।
ਹਾਂਜੀ ਹਾਂ।
ਹਾਂ, ਜਾਂ ਇਹਨਾਂ ਨੇ ਉਸ ਟਾਈਮ ਖਾਲ ਦੀ ਜਗ੍ਹਾ ਸਾਂਝੀ ਛਡਾਉਣੀ ਸੀ ਦੋਵੇਂ ਘਰਾਂ ਦੀ, ਖਰੀਦਦਾਰ ਦੀ ਤੇ ਇਹਦੀ ਸਾਂਝੀ ਛਡਾ ਕੇ ਸਾਂਝਾ ਰਕਬਾ ਛੱਡਦੇ, ਫਿਰ ਦੋਵੇਂ ਹਿੱਸੇਦਾਰ ਹਿੱਸੇਦਾਰ ਬਣਦੇ।
ਠੀਕ ਆ ਜੀ।
ਜਦੋਂ ਨਹੀਂ ਕਟੌਤੀ ਹੋਈ ਤਾਂ ਇਹ ਰਕਬਾ ਨਹੀਂ ਮੈਨੂੰ ਮਿਲਿਆ ਤਾਂ ਉੱਥੋਂ ਪਾਣੀ ਆਪਦਾ ਰੋਕ ਲੇ, ਉਹ 'ਚੋਂ ਆਪਦਾ ਇਕੱਲਾ ਪਾਣੀ ਲਾਵੇ, ਨਾ ਲੰਘਣ ਦੇਵੇ ਪਾਣੀ ਉਹਨੂੰ, ਵੀ ਜੇ ਤਾਂ ਖਾਲ ਦੀ ਕਾਟ ਹੀ ਨਹੀਂ ਦਿੱਤੀ ਮੈਨੂੰ, ਮੈਂ ਨਹੀਂ ਲੰਘਣ ਦਿੰਦਾ ਪਾਣੀ।
ਹੂੰ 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 ਮੈਂ ਉਹਨੂੰ ਠੀਕ ਠੀਕ ਆ ਠੀਕ ਆ, ਜਾਂ ਇਹ ਹੋ ਸਕਦਾ ਸਰ।
ਹਾਂ, ਇਹ ਹੋ ਸਕਦਾ। ਦੇਖੋ, ਜੇ ਭਾਈਚਾਰਕ ਤੌਰ ਤੇ ਉਹਨੇ ਪਾਣੀ ਲਿਖਾਉਣਾ ਹੈ ਤਾਂ ਉਹਨੂੰ ਰਕਬਾ ਦੇਣਾ ਪਊਗਾ ਕਟੌਤੀ ਦਾ।
ਠੀਕ ਆ। ਹੂੰ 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 ਜੀ। ਤੇ ਇੱਕ ਸਰ ਲਾਲ ਲਕੀਰ ਦੀ ਨਿਸ਼ਾਨਦੇਹੀ ਜਾਂ ਤਕਸੀਮ ਹੋ ਸਕਦੀ ਆ?
ਨਾ ਤਕਸੀਮ ਹੋਵੇ ਨਾ ਇਹਦੀ ਨਿਸ਼ਾਨਦੇਹੀ ਹੋਵੇ ਲਾਲ ਲਕੀਰ ਦੀ, ਇਹਦਾ ਕੁਝ ਨਹੀਂ ਹੁੰਦਾ, ਕਿਉਂਕਿ ਇਹ ਮਾਲਕੀ ਹੀ ਨਹੀਂ ਹੈਗੀਆਂ।
ਅੱਛਾ, ਕੁਛ ਨਹੀਂ ਹੁੰਦਾ ਜੀ।
ਪੰਚਾਇਤ ਜਿਹਦਾ ਕਬਜ਼ਾ ਉਸੇ ਦੀ ਮਾਲਕੀ ਹੈ।
ਠੀਕ ਹੈ ਜੀ।
ਇਹਦੀਆਂ ਮਾਲਕੀਆਂ ਬਣਾਊਗੀ ਪੰਜਾਬ ਸਰਕਾਰ ਦੀ ਜਿਹੜੀ ਸਕੀਮ ਹੈ, ਉਹਦੇ ਤਹਿਤ ਜਦੋਂ ਮਾਲਕੀਆਂ ਬਣ ਗਈਆਂ, ਨਕਸ਼ੇ ਬਣ ਗਏ, ਫਿਰ ਆਪਾਂ ਨਿਸ਼ਾਨਦੇਹੀ ਕਰਾ ਸਕਦੇ ਹਾਂ।
ਹਾਂਜੀ ਠੀਕ ਹੈ। ਅੱਛਾ, ਫੇਰ ਕਰਵਾ ਸਕਦੇ ਹਾਂ। ਇੱਕ ਜੀ ਕਹਿੰਦਾ ਮੇਰੇ ਪਿੰਡ ਦੇ ਵਿੱਚ ਸਾਡੇ ਘਰ ਦੇ ਸਾਹਮਣੇ ਰੂੜੀ ਆ, ਲੋਕ ਕੂੜ ਕਬਾੜ ਸਭ ਕੁਝ ਸੁੱਟਦੇ ਨੇ, ਕੀ ਅਸੀਂ ਉਹ ਰੂੜੀ ਦੀ ਥਾਂ ਬਦਲਾ ਸਕਦੇ ਹਾਂ ਜਾਂ ਨਹੀਂ?
ਹਾਂਜੀ, ਸਿੱਟਦੇ ਨੇ। ਠੀਕ ਹੈ, ਠੀਕ ਹੈ। ਉਹ ਰੂੜੀ ਦੀ ਥਾਂ ਹੈ, ਜੇ ਤਾਂ ਕਿਸੇ ਦੀ ਆਪਦੀ ਪਰਸਨਲ ਰੂੜੀ ਹੈ ਉੱਥੇ ਤਾਂ ਅਗਲਾ ਸਿੱਟੂਗਾ ਹੀ।
ਹਾਂਜੀ। ਠੀਕ ਆ।
ਜੇ ਰੂੜੀ ਮਰਬਾਬੰਦੀ 'ਚ ਕੱਟੀ ਹੋਈ ਹੈ ਤੇ ਉੱਥੇ ਮੈਂ ਰੂੜੀ ਸਿੱਟ ਰਿਹਾ, ਫਿਰ ਤਾਂ ਨਹੀਂ ਆਪਾਂ ਉਹਨੂੰ ਰੋਕ ਸਕਦੇ।
ਹਾਂਜੀ। ਠੀਕ ਆ।
ਜੇ ਕਿਸੇ ਦੀ ਪਰਸਨਲ ਜਗ੍ਹਾ 'ਚ ਉਹ ਸਿੱਟ ਰਿਹਾ ਕੋਈ, ਫਿਰ ਆਪਾਂ ਉਹਨੂੰ ਹਟਾ ਸਕਦੇ ਹਾਂ। ਸਪੋਜ਼ ਕਰੋ ਮੇਰੀ ਜ਼ਮੀਨ ਹੈ, ਮੇਰੀ ਜ਼ਮੀਨ 'ਚੋਂ ਕੂੜਾ ਲੋਕ ਸਿੱਟੀ ਜਾਂਦੇ ਨੇ, ਜਦੋਂ ਮੇਰੀ ਮਾਲਕੀ ਮੈਂ ਉਹਨੂੰ ਹਟਾ ਸਕਦਾ।
ਠੀਕ ਹੈ। ਹਾਂਜੀ ਹਾਂ। ਠੀਕ ਆ।
ਤੀਆ ਬੰਦਾ ਨਹੀਂ ਉਹਨੂੰ ਹਟਾ ਸਕਦਾ, ਜਿਹਦੀ ਮਾਲਕੀ ਉਹ ਹਟਾ ਸਕਦਾ ਹੈ।
ਉਹ ਹਟਾ ਸਕਦਾ ਜੀ।
ਹਾਂ, ਅੱਛਾ, ਜਾਂ ਆਪਾਂ ਨੂੰ ਜੇ ਆਪਾਂ ਨੂੰ ਤਕਲੀਫ ਹੈ, ਉਹ ਰੂੜੀ ਦਾ ਰਕਬਾ ਹੈ, ਉਹਦੇ ਨਾਲ ਆਪਾਂ ਸਹਿਮਤੀ ਕਰਕੇ ਵੀ ਤੈਨੂੰ ਮੈਂ ਜਗ੍ਹਾ ਮੁੱਲ ਲੈ ਕੇ ਦੇਣਾ, ਤੂੰ ਰੂੜੀ ਉੱਥੇ ਸਿੱਟ ਲਿਆ ਕਰ, ਵੀ ਸਾਡੇ ਬਾਹਰ ਮੂਹਰੇ ਰੂੜੀ ਸਾਨੂੰ ਚੰਗੀ ਨਹੀਂ ਲੱਗਦੀ, ਇਹ ਜਗ੍ਹਾ ਤੂੰ ਮੈਨੂੰ ਤਵਾਲੇ 'ਚ ਦੇ ਦੇ, ਇਹਦੇ ਵੱਟੇ ਮੈਂ ਤੈਨੂੰ ਜਗ੍ਹਾ ਉੱਥੇ ਲੈ ਕੇ ਦੇ ਦਿੰਦਾ, ਤੂੰ ਰੂੜੀ ਉੱਥੇ ਸਿੱਟ ਲਿਆ ਕਰ।
ਹੂੰ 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 ਮੰਨਣੇ ਯੋਗ
ਉਹ ਸਹਿਮਤੀ ਨਾਲ ਹੋ ਸਕਦਾ।
ਉਹ ਸਹਿਮਤੀ ਨਾਲ ਹੋ ਸਕਦਾ। ਇੱਕ ਜਿਹੜੇ ਆਪਣੇ ਨਿਸ਼ਾਨਦੇਹੀ ਵਾਲੇ ਪੱਥਰ ਹੁੰਦੇ ਨੇ ਜੀ, ਉਹ ਕਿੰਨੇ ਫੁੱਟ ਤੇ ਲੱਗਿਆ ਹੁੰਦਾ ਜੀ, ਇਹਦੇ ਬਾਰੇ ਕੁਛ?
ਇਹ ਜਿਹੜੇ ਪੱਥਰ ਨੇ, ਇੱਕ ਪਿੰਡ 'ਚ ਬੇਸ ਲਾਈਨ ਹੁੰਦੀ ਹੈ ਜਿੱਥੋਂ ਮਰੱਬਾਬੰਦੀ ਸ਼ੁਰੂ ਹੁੰਦੀ ਹੈ, ਉਸ ਲਾਈਨ ਤੇ ਤਾਂ ਹੁੰਦੇ ਨੇ ਪੰਜ ਪੰਜ ਕਿੱਲਿਆਂ ਦੇ ਪੱਥਰ, ਬਾਕੀ ਸਾਰੇ ਇਹ ਦਸ ਦਸ ਕਿੱਲਿਆਂ ਦੇ ਪੱਥਰ ਲੱਗੇ ਹੋਏ ਸੀ।
ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ ਸਰ।
ਪਰੰਤੂ ਹੁਣ ਇਹ ਪਿੰਡਾਂ 'ਚ ਤਕਰੀਬਨ ਆਮ ਲੋਕਾਂ ਨੇ ਬਹੁਤ ਜ਼ਿਆਦਾ ਪੱਥਰ ਪੱਟ ਚੁੱਕੇ ਨੇ, ਜਿਹੜੇ ਕਿ ਹੁਣ ਹੈ ਨਹੀਂ ਮੌਕੇ ਤੇ, ਪੱਥਰਾਂ ਦੀ ਕਮੀ ਹੈ।
ਠੀਕ ਹੈ ਜੀ। ਜੀ। ਠੀਕ ਹੈ ਸਰ।
ਉਹ ਜਿਹੜੇ ਪੱਥਰ ਪੱਟ ਗਏ, ਉਹ ਪੱਥਰ ਹੁਣ ਦੁਬਾਰੇ ਜੇ ਤਾਂ ਸਾਰੇ ਪਿੰਡ 'ਚ ਆਪਾਂ ਪੱਥਰ ਲਵਾਈਏ ਆਪਦੇ ਲੈਵਲ ਤੇ ਪ੍ਰਾਈਵੇਟ ਤੌਰ ਤੇ ਮਸ਼ੀਨਾਂ ਵਾਲਿਆਂ ਤੋਂ ਪਮਾਇਸ਼ ਕਰਾ ਕੇ ਆਪਾਂ ਲਵਾ ਸਕਦੇ ਹਾਂ।
ਹਾਂਜੀ ਹਾਂਜੀ ਹਾਂ ਹਾਂ ਹੂੰ ਜੀ ਜੀ ਜੀ।
ਸਾਰੇ ਪਿੰਡ 'ਚ ਬਹੁਤ ਪਿੰਡਾਂ 'ਚ ਹੁਣ ਪੱਥਰ ਲਵਾਏ ਨੇ ਦੁਬਾਰੇ, ਪੰਜ ਪੰਜ ਕਿੱਲਿਆਂ ਦੇ ਪੱਥਰ ਲਵਾ ਲਏ ਲੋਕਾਂ ਨੇ।
ਠੀਕ ਹੈ ਜੀ। ਠੀਕ ਹੈ ਠੀਕ ਹੈ।
ਉਹ ਲੋਕਾਂ ਨੂੰ ਮੇਰੇ ਖਿਆਲ ਤਾਂ ਲਵਾ ਲੈਣੇ ਚਾਹੀਦੇ ਨੇ, ਪੰਚਾਇਤੀ ਫੰਡ ਇਕੱਠਾ ਕਰਕੇ ਜਿਹੜਾ ਵੀ ਖਰਚਾ ਆਉਂਦਾ ਉਹ ਲਵਾ ਲੈਣੇ ਚਾਹੀਦੇ ਨੇ।
ਹੂੰ ਹੂੰ
ਉਹਦੇ ਨਾਲ ਜਾਣੀ ਕਿ ਪਿੰਡਾਂ 'ਚ ਜਿਹੜੇ ਲੜਾਈ ਝਗੜੇ ਨੇ ਬਹੁਤ ਜ਼ਿਆਦਾ ਘੱਟ ਜਾਂਦੇ ਨੇ।
ਠੀਕ ਹੈ ਜੀ।
ਪਰੰਤੂ ਲੋਕ ਖਰਚ ਕਰਨ ਦੇ ਮਾਰੇ ਨਹੀਂ ਲਵਾਉਂਦੇ ਹੈਗੇ। ਉਹਦੇ ਨਾਲ ਲੜਾਈ ਝਗੜਿਆਂ 'ਚ ਇਹ ਨਹੀਂ ਪਤਾ ਵੀ ਕਿਹੜੇ ਬੰਦੇ ਦੇ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਨੇ ਜੋ ਕੋਈ ਲੜਾਈ ਝਗੜੇ ਹੁੰਦੇ ਨੇ।
ਠੀਕ ਹੈ। ਹੂੰ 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 ਉਹ ਵੱਧਦਾ ਹੀ ਜਾਊ।
ਵੀ ਜੇ ਪੱਥਰ ਲੱਗ ਜਾਣ ਤਾਂ ਜ਼ਿਆਦਾ ਵਧੀਆ। ਅਸਲ ਤਾਂ ਸਰਕਾਰ ਨੂੰ ਇਹ ਲਾ ਦੇਣੇ ਚਾਹੀਦੇ ਨੇ, ਪੰਜ ਪੰਜ ਕਿੱਲਿਆਂ ਦੇ ਸਾਰੇ ਪਿੰਡਾਂ 'ਚ ਪੱਥਰ ਲਾ ਦੇਣੇ ਚਾਹੀਦੇ ਨੇ ਮੇਰੇ ਹਿਸਾਬ ਮੁਤਾਬਕ ਤਾਂ।
ਠੀਕ ਠੀਕ ਹੈ ਜੀ। ਜੀ ਜੀ ਜੀ।
ਇੱਕ ਜਿਵੇਂ ਸਰਵੇ ਮਹਿਕਮੇ ਵਾਲਿਆਂ ਨੇ ਉਹਨਾਂ ਦੀ ਡਿਊਟੀ ਲਾ ਕੇ ਸਰਵੇ ਮਹਿਕਮੇ ਦਾ ਕੁਝ ਕਰਮਚਾਰੀ ਭਰਤੀ ਕਰਕੇ ਹਰੇਕ ਜ਼ਿਲ੍ਹੇ 'ਚ ਉਹਨਾਂ ਦੀ ਡਿਊਟੀ ਲਾ ਦੇਣ, ਪਿੰਡਾਂ 'ਚ ਪੱਥਰ ਲਾਉਣ ਕਰ, ਉਹ ਹੋਣਾ ਚਾਹੀਦਾ, ਜ਼ਰੂਰੀ ਹੈ।
ਹਾਂਜੀ, ਠੀਕ ਹੈ ਜੀ। ਠੀਕ ਆ, ਮਤਲਬ ਉਹਦੇ ਨਾਲ ਲੋਕਾਂ ਨੂੰ ਵੀ ਫਾਇਦਾ।
ਲੋਕਾਂ ਹਾਂ ਲੋਕਾਂ ਦਾ ਫਾਇਦਾ ਹੋਊਗਾ ਜੇ ਪੱਥਰ ਸਰਕਾਰੀ ਤੌਰ ਤੇ ਲੱਗ ਜਾਣ।
ਜੀ।
ਜੇ ਨਹੀਂ ਸਰਕਾਰੀ ਤੌਰ ਤੇ ਲੱਗਦਾ, ਲੋਕਾਂ ਨੂੰ ਜਿੱਥੇ ਸੂਝਵਾਨ ਬੰਦੇ ਪਿੰਡਾਂ 'ਚ ਹੈਗੇ ਨੇ, ਉਹਨਾਂ ਨੂੰ ਇਕੱਠੇ ਹੋ ਕੇ ਜਾਣੀ ਕੁਛ ਪੈਸੇ ਇਕੱਠੇ ਕਰਕੇ ਪੱਥਰ ਆਪਦੇ ਤੌਰ ਤੇ ਲੈ ਆਉਣ ਰਾਜਸਥਾਨ 'ਚੋਂ, ਉਹਨਾਂ ਪੱਥਰ ਜਿੰਨੇ ਪਿੰਡ 'ਚ ਲੱਗਣੇ ਨੇ ਉਹਨੇ ਲਿਆ ਕੇ ਮਸ਼ੀਨ ਵਾਲੇ ਤੋਂ ਉਹਨੂੰ ਪ੍ਰਾਈਵੇਟ ਤੌਰ ਤੇ ਪੈਸੇ ਦੇ ਕੇ ਆਪਦੇ ਪੱਥਰ ਲਵਾ ਲੈਣ, ਚੰਗੀ ਗੱਲ ਹੈ ਵੈ।
ਹੂੰ, ਠੀਕ ਆ। ਹੂੰ, ਚੰਗੀ ਗੱਲ ਆ। ਮਤਲਬ ਉਹਦੇ ਵਿੱਚ ਆ ਗਏ ਜੀ। ਕਹਿੰਦਾ ਅਸੀਂ ਜ਼ਮੀਨ ਖਰੀਦੀ ਸੀ, ਜਿਸ ਬੰਦੇ ਤੋਂ ਜ਼ਮੀਨ ਖਰੀਦੀ ਉਸ ਦਾ ਜਿਹੜਾ ਖੂਹ ਦਾ ਤੌੜ ਦਾ ਹਿੱਸਾ ਸੀ, ਪਰ ਖੂਹ ਦੇ ਤੌੜ ਵਾਲੀ ਜ਼ਮੀਨ ਉਦੋਂ ਅਸੀਂ ਨਹੀਂ ਖਰੀਦੀ, ਸਾਨੂੰ ਉਹ ਥਾਂ ਦਾ ਬਾਅਦ ਦੇ ਵਿੱਚ ਪਤਾ ਲੱਗਿਆ, ਅਤੇ ਹੁਣ ਅਸੀਂ ਉਹ ਜਿਹੜੀ ਖੂਹ ਦੇ ਤੌੜ ਦੀ ਜਗ੍ਹਾ ਉਹ ਕਿਵੇਂ ਖਰੀਦ ਸਕਦੇ ਹਾਂ?
ਹਾਂ, ਉਹ ਬੰਦਿਆਂ ਤੋਂ ਜਿਨ੍ਹਾਂ ਤੋਂ ਆਪਾਂ ਜ਼ਮੀਨ ਖਰੀਦੀ ਹੈ ਨਾ ਜੀ, ਖੂਹ ਦੇ ਤੌਰ 'ਤੇ ਆਪਾਂ ਨੂੰ ਜਿੰਨਾ ਰਕਬਾ ਬਣਦਾ ਉਹਦੇ ਪੈਸੇ ਦੇਣੇ ਪੈਣਗੇ। ਉਹਨਾਂ ਨਾਲ ਸੌਦਾ ਤੈਅ ਕਰਨਾ ਪਊਗਾ ਬੰਦੇ ਨਾਲ ਵੀ ਖੂਹ ਦੇ ਤੌਰ ਦੀ ਜ਼ਮੀਨ ਰਹਿ ਗਈ ਵੀ ਉਹ ਤੁਹਾਡੇ ਨਾਲ ਬੋਲਦੇ ਆ, ਉਹਦੀ ਸਾਨੂੰ ਰਜਿਸਟਰੀ ਕਰਾਓ।
ਠੀਕ ਆ। ਠੀਕ ਹੈ। ਠੀਕ ਹੈ ਜੀ।
ਰਜਿਸਟਰੀ ਕਰਾਉਣ ਵਾਸਤੇ ਜਿਹੜੇ ਪੈਸੇ ਨੇ ਉਹ ਅਗਲਾ ਸੌਦਾ ਨਵੇਂ ਸਿਰੋਂ ਤੈਅ ਕਰਕੇ ਉਹਦੇ ਪੈਸੇ ਲੈ ਕੇ ਰਜਿਸਟਰੀ ਕਰਾ ਦੂ ਅਗਲਾ ਜੀ।
ਹਾਂਜੀ ਹਾਂ। ਠੀਕ ਹੈ ਜੀ। ਇੱਕ ਮੇਰਾ ਖੇਤ ਸੜਕ ਦੇ ਨਾਲ ਲੱਗਦਾ ਲੱਗਦਾ ਹੈ, ਜਦੋਂ ਸੜਕ ਬਣੀ ਤਾਂ ਉਹ ਮੇਰੇ ਖੇਤ ਵਿੱਚੋਂ ਕੱਟ ਗਈ, ਉਹ ਰਸਤਾ ਕੱਟ ਗਿਆ ਮੰਨ ਲਓ, ਤਾਂ ਜਿਹੜੇ ਮੇਰਾ ਖੇਤ ਨੂੰ ਰਸਤਾ ਹੁੰਦਾ ਸੀ ਉਹ ਦੂਸਰੇ ਸਾਈਡ 'ਤੇ ਰਹਿ ਗਿਆ। ਜਿਹੜੀ ਜਗ੍ਹਾ ਹੁਣ ਸੜਕ ਵਿੱਚ ਆ ਗਈ ਉਹ ਕਿਵੇਂ ਛੁਡਾ ਸਕਦੇ ਆ ਜੀ?
ਹਾਂ, ਉਹਦੀ ਜਾਣੀ ਕਿ ਆਪਾਂ ਨੂੰ ਪੀ ਡਬਲਿਊ ਡੀ ਮਹਿਕਮੇ ਨੂੰ ਇਤਲਾਹ ਕਰਕੇ ਨਿਸ਼ਾਨਦੇਹੀ ਕਰਾਉਣੀ ਪਊਗੀ।
ਜੀ। ਠੀਕ।
ਨਿਸ਼ਾਨਦੇਹੀ 'ਚ ਉਹਦੀ ਰਿਪੋਰਟ ਹੋ ਜੂ ਵੀ ਇਹ ਫਲਾਣੇ ਦੀ ਮਾਲਕੀ ਵਿੱਚ ਦੀ ਇੰਨਾ ਰਕਬਾ ਸੜਕ ਵਿੱਚ ਨਜਾਇਜ਼ ਚੱਲ ਰਿਹਾ, ਉਹਦੀ ਨਕਲ ਲੈ ਕੇ ਫਿਰ ਆਪਾਂ ਕੇਸ ਪਾ ਸਕਦੇ ਹਾਂ।
ਠੀਕ ਹੈ ਜੀ। ਜੀ। ਹਾਂਜੀ ਹਾਂਜੀ। ਠੀਕ ਆ।
ਜਾਂ ਤਾਂ ਸਰਕਾਰ ਪੀ ਡਬਲਿਊ ਡੀ ਮਹਿਕਮਾ ਜਿਹੜਾ ਉਹ ਆਪਣੀ ਸੜਕ ਵਾਲੀ ਜਗ੍ਹਾ 'ਤੇ ਸੜਕ ਉੱਥੋਂ ਪੱਟ ਕੇ ਉੱਥੇ ਬਣਾਊਗਾ ਜਾਂ ਉਹਦੀ ਪੇਮੈਂਟ ਦਊਗਾ, ਦੋਵਾਂ 'ਚ ਇੱਕ ਮਸਲਾ ਹੱਲ ਹੋਊਗਾ।
ਹਾਂਜੀ। ਠੀਕ ਹੈ ਜੀ। ਜਿਹੜੀ ਉਹ ਠੀਕ ਹੈ, ਜਿਹੜੀ ਉਹ ਜਗ੍ਹਾ ਆ ਰਹੀ ਹੈ।
ਹਾਂ, ਨਿਸ਼ਾਨਦੇਹੀ ਇਹਦੀ ਜ਼ਰੂਰੀ ਕਰਾਉਣੀ ਪੈਣੀ ਹੈ। ਪੀ ਡਬਲਿਊ ਡੀ ਮਹਿਕਮੇ ਦੇ ਅਧਿਕਾਰੀ ਕਰਮਚਾਰੀਆਂ ਨੂੰ ਵੀ ਵਿੱਚ ਬੁਲਾਉਣਾ ਪੈਣਾ ਜੀ, ਜਿਹੜੇ ਮੌਕੇ 'ਤੇ ਹਾਜ਼ਰ ਹੋਣਗੇ।
ਠੀਕ ਹੈ ਜੀ। ਜੀ ਜੀ, ਮੌਕੇ 'ਤੇ ਹਾਜ਼ਰ ਹੋਣ।
ਹਾਂ, ਜੇ ਉਹ ਨਹੀਂ ਆਉਂਦੇ ਤਾਂ ਉਹਦੀ ਵੀ ਨਕਲ ਲੈ ਕੇ ਫਿਰ ਵੀ ਕੇਸ ਪਾ ਸਕਦੇ ਨੇ ਬੰਦੇ।
ਹਾਂਜੀ ਹਾਂ। ਠੀਕ ਆ। ਅਤੇ ਦੋ ਭਰਾਵਾਂ ਦੀ ਜ਼ਮੀਨ ਵਾ ਕੱਚੇ ਵਟਾਂਦਰੇ ਜਿਹੜੀ ਆਪਣੇ ਨਾਮ ਕਿਵੇਂ ਕਰਵਾ ਸਕਦੇ ਹਾਂ ਜੀ?
ਦੋਏ ਜੇ ਸਹਿਮਤ ਨੇ ਤਾਂ ਜੇ ਆਪਾਂ ਚਾਹੇ ਤਬਾਦਲੇ ਕਰ ਲਏ ਆਪਾਂ ਨੇ, ਉਹਦੇ ਹਿਸਾਬ ਨਾਲ ਆਪਾਂ ਤਕਸੀਮ ਦਾ ਇੰਤਕਾਲ ਕਰਾ ਕੇ ਆਪਦੇ ਆਪਦੇ ਨਾਂ ਚੜਾ ਲਾਂਗੇ ਰਕਬਾ ਜੀ।
ਹਾਂਜੀ। ਠੀਕ ਹੈ ਜੀ।
ਜਿਹੜੇ ਆਪਾਂ ਵਾਹੁੰਦੇ ਬੀਜਦੇ ਸਹਿਮਤੀ ਨਾਲ ਜੋ ਆਪਾਂ ਕਰ ਲਿਆ ਨਾ, ਉਹਨਾਂ ਨੂੰ ਕਾਗਜ਼ਾਂ 'ਚ ਵੀ ਪੱਕਾ ਕਰ ਸਕਦੇ ਆਪਾਂ ਪਟਵਾਰੀ ਲਵੇ ਜਾ ਕੇ ਵੀ ਆਹ ਨੰਬਰ ਜਾਣੀ ਕਿ ਮੈਂ ਵਾਹੁੰਦਾ, ਇਹ ਫਲਾਣਾ ਵਾਹੁੰਦਾ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਦੋਵਾਂ ਦੇ ਜਦੋਂ ਸਹਿਮਤੀ ਹੋ ਗਈ, ਉੱਥੇ ਨਾਲ ਗਵਾਹੀਆਂ ਪੈ ਜਾਣਗੀਆਂ, ਉਹਦੇ ਮੁਤਾਬਕ ਇੰਤਕਾਲ ਦਰਜ ਕਰਕੇ ਪਟਵਾਰੀ ਮਨਜ਼ੂਰ ਕਰਾ ਦੂਗਾ ਜੀ ਇੰਤਕਾਲ।
ਠੀਕ ਹੈ ਸਰ। ਇੱਕ ਚੱਕਵੇਂ ਨੰਬਰ 'ਚ ਹਿੱਸਾ ਦਿੱਤਾ ਅਤੇ ਹੁਣ ਤਕਸੀਮ ਦੀ ਗੱਲ ਕੀਤੀ ਤਾਂ ਮੁੰਡੇ ਦੇ ਹਿੱਸੇ ਜ਼ਮੀਨ ਦੇ ਦੋ ਟੋਟੇ ਕਰ ਰਿਹਾ, ਇਸ ਬਾਰੇ ਕੀ ਹੱਲ ਹੈ? ਕੀ ਤਕਸੀਮ ਦਾ ਕੇਸ ਪਾ ਪਾ ਸਕਦੇ ਹਾਂ ਜਾਂ ਨਹੀਂ ਜੀ?
ਨਹੀਂ, ਜਿਹੜੇ ਬੰਦੇ ਨੇ ਜ਼ਮੀਨ ਚੱਕਵੀਂ ਖਰੀਦ ਲਈ ਉਹਦੇ ਦੋ ਟੋਟੇ ਤਾਂ ਨਹੀਂ ਨਾ ਆਪਾਂ ਕਰ ਸਕਦੇ, ਉਹਦੀ ਤਾਂ ਜ਼ਮੀਨ ਜਿੰਨੀ ਖਰੀਦੀ ਉਹਨੇ ਉਨੀ ਤਾਂ ਇਕੱਠੀ ਰੱਖਣੀ ਪਊਗੀ ਨਾ।
ਹਾਂਜੀ। ਠੀਕ ਆ।
ਚਾਹੇ ਉਹ ਜੇ ਦੋ ਟੋਟੇ ਕਰਦੀ ਹੈ ਜ਼ਮੀਨ ਤਾਂ ਉਹ ਨੰਬਰ ਵੀ ਚੇਂਜ ਹੋ ਸਕਦਾ ਤਕਸੀਮ 'ਚ।
ਹਾਂਜੀ ਹਾਂ। ਅੱਛਾ, ਠੀਕ ਹੈ ਜੀ।
ਜਿਹੜਾ ਮਖਸੂਸ ਨੰਬਰ ਉਹਨੇ ਖਰੀਦਿਆ ਨਾ, ਉਹਦਾ ਨੰਬਰ ਜੇ ਦੂਏ ਟੱਕ ਨੂੰ ਉਹ ਦੋ ਟੱਕ ਬਣਾ ਰਿਹਾ ਹੈ, ਵਿਚਾਲੇ ਜ਼ਮੀਨ ਖਰੀਦ ਲਈ ਕਿਸੇ ਬੰਦੇ ਨੇ, ਦੋ ਟੱਕ ਬਣਾ ਰਿਹਾ, ਤਾਂ ਉਹਨੂੰ ਨੰਬਰ ਇੱਕ ਪਾਸੇ ਸਾਈਡ ਤੇ ਰਸਤਾ ਉਹਨੂੰ ਲਾਉਣਾ ਪੈਣਾ ਜ਼ਮੀਨ ਨੂੰ, ਰਸਤਾ ਲਾਉਣਾ ਪਊ, ਪਰ ਉਹਨੂੰ ਜ਼ਮੀਨ ਨੂੰ ਆਪਾਂ ਹੋਰ ਥਾਂ ਵੀ ਦੇ ਸਕਦੇ ਹਾਂ ਤਕਸੀਮ 'ਚ।
ਹਾਂਜੀ ਹਾਂ ਹਾਂ। ਹਾਂਜੀ ਹਾਂ। ਹਾਂ ਹਾਂਜੀ ਹਾਂ। ਅੱਛਾ, ਲਾਉਣਾ ਪਊ ਰਸਤਾ ਜੀ। ਠੀਕ ਹੈ ਜੀ।
ਸੋ ਦੋਸਤੋ, ਆਪਾਂ ਟੌਪਿਕ ਵਾਈਜ਼ ਤੇ ਤੁਹਾਡੇ ਸਵਾਲਾਂ ਦੇ ਆਧਾਰ ਤੇ ਵੀ ਆਪਾਂ ਨੇ ਕਾਫੀ ਵੀਡੀਓ ਬਣਾਈਆਂ ਨੇ, ਤਾਂ ਇਹਨੂੰ ਹੁਣ ਪਾਰਟ ਦੇ ਵਿੱਚ ਆਪਾਂ ਪਾਉਂਦੇ ਜਾਵਾਂਗੇ, ਜਿਵੇਂ ਦਸ ਮਿੰਟ ਦੀ, ਬਾਰਾਂ ਮਿੰਟ ਦੀ। ਤੇ ਤੁਸੀਂ ਨੇ ਕਿਹਾ ਤੇ ਵੀ ਦਸ ਬਾਰਾਂ ਮਿੰਟ ਦੀ ਵੀਡੀਓ ਰੱਖਿਆ ਕਰੋ ਤਾਂ ਕਿ ਦੇਖਣੀ ਵੀ ਸੌਖੀ ਰਹੇ। ਤਾਂ ਇਹ ਆਪਣੀ ਸੀਰੀਜ਼ ਚੱਲ ਰਹੀ ਆ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪੇਜ ਨੂੰ ਫੋਲੋ ਕਰੋ, ਜੇਕਰ ਨਹੀਂ ਕੀਤਾ ਤਾਂ ਜ਼ਰੂਰ ਕਰੋ। ਅੱਗੋਂ ਵੀ ਵੱਧ ਤੋਂ ਵੱਧ ਕਰਵਾਓ, ਤਾਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਸੋ ਇੱਕ ਵਾਰ ਫਿਰ ਤੋਂ ਤੁਹਾਡੇ ਵੀ ਤੇ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਸਾਰਿਆਂ ਦਾ, ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।